ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube ਦੇ ਚੈਨਲ ਦੇ ਉੱਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਵਾਂਗੇ ਆਲੂ ਮਟਰ, ਠੀਕ ਹੈ ਨਾ? ਬਾਕੀ ਮਟਰ ਲੈ ਲਏ ਆਪਾਂ, ਆਲੂ ਲੈ ਲਏ, ਪਿਆਜ਼ ਲੈ ਲਏ, ਲਸਣ ਲੈ ਲਿਆ। ਹੁਣ ਇਹਨਾਂ ਨੂੰ ਸਾਰੇ ਸਮਾਨ ਨੂੰ ਆਪਾਂ ਛਿੱਲਾਂਗੇ ਤੇ ਜਿਹੜੇ ਪਿਆਜ਼, ਮਿਰਚਾਂ, ਟਮਾਟਰ, ਇਹਨਾਂ ਨੂੰ ਆਪਾਂ ਚੋਪਰ ਦੇ ਵਿੱਚ ਚੌਪ ਕਰਾਂਗੇ। ਕਰਦੇ ਹੁਣ ਆਪਾਂ ਸਮਾਨ ਰੈਡੀ। ਸਮਾਨ ਸਾਡਾ ਰੈਡੀ ਹੋ ਗਿਆ ਸੀਗਾ। ਮਟਰ ਆਪਾਂ ਛਿੱਲੇ, ਇਹਨਾਂ ਨੂੰ ਆਪਾਂ ਧੋਵਾਂਗੇ, ਠੀਕ ਹੈ ਨਾ? ਆਲੂ ਆਪਾਂ ਕੱਟ ਲਏ ਬਰੀਕ ਬਰੀਕ, ਇਹਨਾਂ ਨੂੰ ਪਾਣੀ ਦੇ ਵਿੱਚ ਭੇਵਾਂਗੇ ਤੇ ਪਿਆਜ਼ ਵੀ ਚੌਪ ਕਰ ਲਏ ਆਪਾਂ ਤੇ ਲਸਣ ਆਪਾਂ ਬਰੀਕ ਬਰੀਕ ਕੱਟ ਲਿਆ। ਇਸ ਤੋਂ ਬਾਅਦ ਲਾਵਾਂਗੇ ਹੁਣ ਆਪਾਂ ਤੜਕਾ। ਚਲੋ ਕਰਦੇ ਹਾਂ ਸ਼ੁਰੂ।
ਆਲੂ ਮਟਰ ਬਣਾਉਣ ਦੇ ਲਈ ਤੇਲ ਆਪਾਂ ਰੱਖ ਦਿੱਤਾ ਸੀਗਾ, ਠੀਕ ਹੈ ਨਾ? ਤੇਲ ਨੂੰ ਆਪਾਂ ਕੜਨ ਦੇਵਾਂਗੇ ਥੋੜ੍ਹੇ ਟਾਈਮ ਲਈ, ਤਾਂ ਕਿ ਇਹਦੇ ਵਿੱਚੋਂ ਕੱਚਾਪਣ ਨਿਕਲ ਜਾਵੇ। ਇਸ ਤੋਂ ਬਾਅਦ ਪਾਵਾਂਗੇ ਆਪਾਂ ਜ਼ੀਰਾ ਤੇ ਬਾਕੀ ਮਸਾਲੇ ਐਡ ਕਰਾਂਗੇ। ਤੇਲ ਆਪਣਾ ਸਾਰਾ ਕੜ ਚੁੱਕਿਆ ਸੀਗਾ। ਇਸ ਤੋਂ ਬਾਅਦ ਪਾਵਾਂਗੇ ਹੁਣ ਆਪਾਂ ਜ਼ੀਰਾ। ਜ਼ੀਰੇ ਦੇ ਨਾਲ ਹੀ ਆਪਾਂ ਐਡ ਕਰ ਦਾਂਗੇ ਤੇਜ਼ ਪੱਤਾ। ਥੋੜਾ ਜਿਹਾ ਭੁੰਨਾਂਗੇ ਇਹਨੂੰ। ਨਾਲ ਹੀ ਆਪਾਂ ਐਡ ਕਰ ਦਾਂਗੇ ਬਰੀਕ ਕੱਟਿਆ ਲਸਣ। ਲਸਣ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਇਸ ਤੋਂ ਬਾਅਦ ਇਹਦੇ ਨਾਲ ਐਡ ਕਰ ਦਾਂਗੇ ਪਿਆਜ਼। ਖੁਸ਼ਬੂ ਆਉਣ ਲੱਗ ਗਈ ਲਸਣ ਦੀ। ਇਹਦੇ ਆਪਾਂ ਨਾਲ ਐਡ ਕਰ ਦਾਂਗੇ ਪਿਆਜ਼ ਚੌਪ ਕੀਤੇ ਹੋਏ। ਸਾਰੇ ਪਿਆਜ਼ ਐਡ ਕਰ ਦਾਂਗੇ ਵਿੱਚ। ਸਾਰੇ ਪਿਆਜ਼ ਆਪਾਂ ਐਡ ਕਰ ਦਿੱਤੇ ਸੀਗੇ। ਇਹਨੂੰ ਹਿਲਾਵਾਂਗੇ ਤੇ ਚੰਗੀ ਤਰ੍ਹਾਂ ਭੁੰਨਣ ਹੋਣ ਦੇਵਾਂਗੇ। ਐਨ ਭੁੰਨ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲੈਣਾ ਪਿਆਜ਼ਾਂ ਨੂੰ। 5 ਕੁ ਮਿੰਟ ਲਈ ਇਹਨੂੰ ਢੱਕ ਕੇ ਪਕਾਵਾਂਗੇ।
ਵਿੱਚ ਵਿੱਚ ਪਿਆਜ਼ਾਂ ਨੂੰ ਹਿਲਾਉਂਦੇ ਰਹਿਣਾ ਆ ਚੰਗੀ ਤਰ੍ਹਾਂ, ਤਾਂ ਕਿ ਪਿਆਜ਼ ਆਪਣੇ ਥੱਲੇ ਵੀ ਨਾ ਲੱਗਣ। ਚੰਗੀ ਤਰ੍ਹਾਂ ਕੜਛੀ ਮਾਰ ਲੈਣੀ ਆ ਤੇ ਢੱਕ ਕੇ ਆਪਾਂ 2 ਮਿੰਟ ਲਈ ਹੋਰ ਪਕਾਵਾਂਗੇ। ਪਰ ਇਸ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰ ਦੇਣਾ ਇਹਦੇ ਵਿੱਚ। ਥੋੜ੍ਹਾ ਜਿਹਾ ਕਰ ਦਾਂਗੇ ਨਮਕ ਐਡ। ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਐਡ ਕਰ ਸਕਦੇ ਹੋ, ਜਿੰਨਾ ਤੁਸੀਂ ਖਾਂਦੇ ਹੋ। ਪਿਆਜ਼ ਆਪਣੇ ਲਾਲ ਹੋ ਗਏ ਸੀਗੇ, ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਧੋਤੇ ਹੋਏ ਆਲੂ ਤੇ ਮਟਰ, ਇਹ ਆਪਾਂ ਐਡ ਕਰ ਦੇਣੇ ਆ। ਇਹਨੂੰ ਐਦਾਂ ਹੀ ਮਸਾਲੇ ਦੇ ਵਿੱਚ ਇਹਨਾਂ ਨੂੰ ਭੁੰਨਾਂਗੇ ਕਿ ਮਸਾਲਾ ਆਲੂ ਮਟਰਾਂ ਦੇ ਉੱਪਰ ਵੀ ਕੋਟ ਹੋ ਜਾਵੇ ਤੇ ਭਾਫ ਨਾਲ 2 ਮਿੰਟ ਲਈ ਆਪਾਂ ਇਹਨੂੰ ਪੱਕਣ ਦੇਵਾਂਗੇ। ਇਸ ਤੋਂ ਬਾਅਦ ਆਪਾਂ ਐਡ ਕਰ ਦੇਣੇ ਆ ਹਲਦੀ ਤੇ ਧਨੀਆ ਪਾਊਡਰ। ਬੇਸਿਕ ਮਸਾਲੇ ਆ, ਹਲਦੀ ਤੇ ਧਨੀਆ ਪਾਊਡਰ ਐਡ ਕਰ ਦੇਣੇ। ਤੁਸੀਂ ਇਹਦੇ ਵਿੱਚ ਗਰਮ ਮਸਾਲਾ ਐਡ ਕਰ ਸਕਦੇ ਹੋ, ਜੇ ਤੁਹਾਡੇ ਕੋਲ ਚਿੱਲੀ ਫਲੇਕਸ ਹੈਗੇ ਥੋੜ੍ਹੇ ਜਿਹੇ, ਤੁਸੀਂ ਉਹ ਵੀ ਐਡ ਕਰ ਸਕਦੇ ਹੋ ਤਾਂ ਕਿ ਟੇਸਟ ਵਧੀਆ ਆਵੇ। ਹਲਦੀ ਨੂੰ ਆਪਾਂ ਭੁੰਨ ਹੋਣ ਦੇਵਾਂਗੇ 2 ਮਿੰਟ ਲਈ, ਹਲਦੀ ਦਾ ਕੱਚਾਪਣ ਖਤਮ ਹੋ ਜਾਊਗਾ। 2 ਮਿੰਟ ਲਈ ਭੁੰਨਾਂਗੇ ਇਹਨੂੰ। ਇਹਨੂੰ ਹਿਲਾਵਾਂਗੇ ਤੇ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਪਾਣੀ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਾਂਗੇ। ਪਾਣੀ ਆਪਾਂ ਐਡ ਕਰ ਦਿੱਤਾ ਸੀਗਾ। ਸਬਜ਼ੀ ਨੂੰ ਰਿੱਝਣ ਦੇਵਾਂਗੇ ਤੇ 20 ਕੁ ਮਿੰਟ ਤੱਕ ਇਹਨੂੰ ਰਿੱਝਣ ਦੇਵਾਂਗੇ ਸਬਜ਼ੀ ਨੂੰ। 20 ਮਿੰਟ ਦੇ ਬਾਅਦ ਆਪਣੀ ਸਬਜ਼ੀ ਰੈਡੀ। ਭਾਫ ਨਹੀਂ ਕੱਢਣੀ ਹੈਗੀ, ਐਦਾਂ ਹੀ ਪਕਾਉਣਾ ਆ।
ਲਓ ਜੀ, ਹੁਣ ਇਹਨੂੰ ਆਪਾਂ ਰਿੱਝਣ ਦੇਵਾਂਗੇ 20 ਕੁ ਮਿੰਟ ਤੱਕ, ਵਿੱਚ ਵਿੱਚ ਹਿਲਾਉਂਦੇ ਰਹਿਣਾ ਆ। ਸਬਜ਼ੀ ਆਪਣੀ ਰੇਝੇ ਪੈ ਗਈ ਆ। ਇਹਨੂੰ ਰਿੱਝਣ ਦੇਵਾਂਗੇ 15 ਕੁ ਮਿੰਟ, ਚੰਗੀ ਤਰ੍ਹਾਂ ਰਿੱਝਣ ਦੇਵਾਂਗੇ। ਗੈਸ ਤੁਸੀਂ ਘੱਟ ਰੱਖਣਾ ਆ। ਜਦ ਇਹਨੂੰ ਉਬਾਲਾ ਆ ਗਿਆ ਤਾਂ ਤੁਸੀਂ ਘੱਟ ਕਰ ਦਿਓ ਗੈਸ, ਜੇ ਤੁਸੀਂ ਖੁੱਲ੍ਹੀ ਬਣਾਉਣੀ ਆ। ਜੇ ਤੁਸੀਂ ਕੁੱਕਰ ਦੇ ਵਿੱਚ ਬਣਾਉਣੀ ਆ ਤਾਂ ਤੁਸੀਂ 2 ਸੀਟੀਆਂ ਵਜਾ ਸਕਦੇ ਹੋ। 2 ਸੀਟੀਆਂ ਦੇ ਵਿੱਚ ਆਲੂ ਮਟਰ ਬਣ ਕੇ ਤਿਆਰ ਹੋ ਜਾਂਦੇ ਆ। ਜੇ ਤੁਸੀਂ ਐਦਾਂ ਬਣਾਉਣੀ ਆ, ਖੁੱਲ੍ਹੇ ਭਾਂਡੇ ਦੇ ਵਿੱਚ ਬਣਾਉਣੀ ਆ, ਤਾਂ ਗੈਸ ਜਦ ਉਬਾਲੀ ਆਣੀ ਸ਼ੁਰੂ ਹੋ ਗਈ, ਉਸ ਤੋਂ ਬਾਅਦ ਗੈਸ ਘੱਟ ਕਰ ਦਿਓ ਤੇ ਪਾਣੀ ਘੱਟ ਹੀ ਪਾਉਣਾ ਆ। ਬਾਕੀ ਜੇ ਤੁਸੀਂ ਥੋੜ੍ਹਾ ਤਰੀ ਵਾਲਾ ਰੱਖਣਾ ਤਾਂ ਖੁੱਲ੍ਹਾ ਪਾਣੀ ਪਾ ਸਕਦੇ ਹੋ, ਜਿਹਨੇ ਗਾੜ੍ਹੀ ਖਾਣੀ ਆ ਉਹ ਤੁਸੀਂ ਘੱਟ ਪਾਣੀ ਪਾ ਸਕਦੇ ਹੋ। 5 ਕੁ ਮਿੰਟ ਹੋਰ ਪਕਾਵਾਂਗੇ ਇਹਨੂੰ। ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਕਿਚਨ ਕਿੰਗ ਮਸਾਲਾ ਤੇ ਕਸੂਰੀ ਮੇਥੀ, ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕਰ ਦਾਂਗੇ। ਹਿਲਾ ਕੇ ਇਹਨੂੰ 5 ਕੁ ਮਿੰਟ ਆਪਾਂ ਹੋਰ ਪਕਾਵਾਂਗੇ, ਕਿਉਂਕਿ ਸਬਜ਼ੀ ਆਪਣੀ ਬਣ ਚੁੱਕੀ ਆ। 5 ਕੁ ਮਿੰਟ ਭਾਫ ਲਵਾਵਾਂਗੇ ਇਹਨੂੰ। ਸਬਜ਼ੀ ਆਪਣੀ ਬਣ ਗਈ ਆ। ਕਿਚਨ ਕਿੰਗ ਪਾ ਕੇ ਆਪਾਂ 5 ਕੁ ਮਿੰਟ ਭਾਫ ਲਵਾ ਲਈ ਸੀਗੀ। ਸਬਜ਼ੀ ਆਪਣੀ ਪ੍ਰੋਪਰ ਬਣ ਚੁੱਕੀ ਆ, ਮਟਰ ਵੀ ਹੋ ਚੁੱਕੇ ਆ ਤੇ ਆਲੂ ਵੀ ਹੋ ਚੁੱਕੇ ਆ। ਪੂਰੇ 15 ਜਾਂ 20 ਮਿੰਟ 'ਚ ਆਪਣੀ ਸਬਜ਼ੀ ਤਿਆਰ ਆ। ਚਲੋ ਜੀ, ਇਹਨੂੰ ਢੱਕ ਦੇਵਾਂਗੇ, ਢੱਕ ਕੇ ਆਪਾਂ ਗੈਸ ਬੰਦ ਕਰ ਦਾਂਗੇ।
ਆਲੂ ਮਟਰ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਬਣਾਓ ਤੇ ਆਪਣੇ ਪਰਿਵਾਰ ਨੂੰ ਵੀ ਬਣਾ ਕੇ ਖਿਲਾਓ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ।